ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਣਾ ਅਭਿਆਸ ਦੋ ਪੁਆਇੰਟ ਚਾਰ ਦਾ ਇੱਕ ਸਵਾਲ ਰਹਿ ਗਿਆ ਸੀਗਾ, ਉਹ ਜਿਹੜਾ ਆਪਾਂ ਛੱਡਤਾ ਸੀ, ਉਹ ਬੇਟਾ ਆਪਾਂ ਕੰਪਲੀਟ ਕਰ ਲਈਏ, ਕਿਉਂਕਿ ਇਹਦੇ ਨਾਲ ਦੇ ਸਵਾਲ ਅੱਗੇ ਨਹੀਂ ਆਏ, ਪਰ ਤੁਹਾਨੂੰ ਕਨਸੈਪਟ ਆ ਜਿਹੜਾ ਕਲੀਅਰ ਹੋਣਾ ਚਾਹੀਦਾ ਹੈ। ਠੀਕ ਹੈ, ਤਾਂ ਤੁਸੀਂ ਕੀ ਕਰਨਾ ਹੈ ਬੇਟਾ, ਆ ਸਟਾਰ ਦੀ ਜਗ੍ਹਾ ਤੇ ਪੁੱਛ ਰਿਹਾ ਕੀ ਕੀ ਆਊਗਾ, ਤਾਂ ਇਹ ਗੁਣਾ ਦਾ ਕਨਸੈਪਟ ਸਾਨੂੰ ਪਤਾ ਹੋਣਾ ਚਾਹੀਦਾ, ਫੇਰ ਆਪਾਂ ਦੱਸ ਸਕਦੇ ਸਹੀ ਢੰਗ ਨਾਲ। ਪੰਜੂ ਪੰਜ ਪੱਚੀ, ਹਾਸਲ ਬੇਟਾ ਦੋ ਆ ਗਏ। ਜਦੋਂ ਦੋ ਹਾਸਲ ਆ ਗਏ ਬੇਟਾ, ਤਾਂ ਪੰਜੂ ਤੀਏ ਪੰਦਰਾਂ ਤੇ ਦੋ ਸਤਾਰਾਂ, ਠੀਕ ਹੈ, ਇੱਕ ਹਾਸਲ ਆ ਗਿਆ। ਹੁਣ ਬੇਟਾ ਇੱਥੇ ਕਿਹੜਾ ਅੰਕ ਆਊਗਾ ਜਿਹਨੂੰ ਪੰਜ ਨਾਲ ਗੁਣਾ ਕਰੀਏ ਤੇ ਵਿੱਚ ਇੱਕ ਜੋੜੀਏ ਤੇ ਛੇ ਆ ਜਾਵੇ? ਤਾਂ ਬੇਟਾ ਐਸ ਸਟਾਰ ਦੀ ਜਗ੍ਹਾ ਦੇ ਉੱਤੇ ਇੱਕ ਆਊਗਾ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ। ਪੰਜ ਏਕਮ ਪੰਜ ਜਮਾ ਇੱਕ ਛੇ, ਇਹ ਕੰਡੀਸ਼ਨ ਨੂੰ ਫੁੱਲਫਿਲ ਕਰਦਾ ਪਿਆ ਹੈ। ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਅਗਲੀ ਲਾਈਨ ਦੇ ਵਿੱਚ ਚੱਲ ਪਏ। ਅਗਲੀ ਰੋ ਦੇ ਵਿੱਚ ਆ ਦਹਾਈ ਅੰਕ ਦੇ ਨਾਲ ਗੁਣਾ ਕਰਨਾ। ਹੁਣ ਆਹ ਹਾਸਲ ਬੇਟਾ ਖਤਮ ਹੋ ਗਏ, ਪਹਿਲੇ ਅੰਕ ਵਾਲੇ ਸੀਗੇ ਜਿਹੜੇ, ਠੀਕ ਹੈ, ਹੁਣ ਆਹ ਹਾਸਲ ਨਹੀਂ ਰਹੇ, ਇਹ ਖਤਮ ਹੋ ਗਏ ਜਦੋਂ ਆਪਾਂ ਵਰਤ ਲਏ। ਹੁਣ ਬੇਟਾ ਆਹ ਪਹਿਲਾਂ ਤਾਂ ਕ੍ਰਾਸ ਆ ਜਾਣਾ ਹੈ ਨਾ, ਤੁਹਾਨੂੰ ਦੱਸਿਆ ਹੋਇਆ ਜ਼ੀਰੋ ਪਾਈ ਹੈ, ਇੱਕੋ ਹੀ ਗੱਲ ਹੈ। ਹੁਣ ਇਹਨੂੰ ਪੰਜ ਨਾਲ ਗੁਣਾ ਕਰਨ ਤੇ ਜ਼ੀਰੋ ਆਉਣਾ ਚਾਹੀਦਾ, ਇੱਥੇ ਕਿਹੜਾ ਅੰਕ ਆਉਣਾ ਚਾਹੀਦਾ ਆ? ਇੱਕ ਤਾਂ ਬੇਟਾ ਦੋ ਆਉਂਦਾ ਆ, ਤਾਂ ਜੇ ਦੋ ਪੰਜ ਦਸ ਤੇ ਇੱਕ ਹਾਸਲ ਆ ਜਾਂਦਾ ਹੈ ਨਾ। ਜਦੋਂ ਆਪਾਂ ਇੱਕ ਹਾਸਲ ਲੈ ਕੇ ਜਾਂਦੇ ਆ ਇੱਥੇ, ਇੱਥੇ ਇੱਕ ਹਾਸਲ, ਇੱਥੇ ਇੱਕ, ਸੌਰੀ, ਇੱਥੇ ਇੱਕ ਹਾਸਲ ਲਾਉਂਦੇ ਆ ਦੋ ਪੰਜ ਦਸ ਕਰਕੇ, ਤੇ ਫਿਰ ਦੋ ਤੀਏ ਛੇ ਤੇ ਇੱਕ ਸੱਤ, ਇੱਥੇ ਸੱਤ ਇੱਕ ਆਉਂਦਾ ਪਿਆ, ਇੱਥੇ ਇੱਕ ਆਉਣਾ ਚਾਹੀਦਾ ਆ। ਠੀਕ ਹੈ, ਇੱਥੇ ਉਹ ਅੰਕ ਭਰਨਾ ਆਪਾਂ ਜਿਹੜਾ ਅਗਲੀ ਵਾਰੀ ਵੀ ਇੱਥੇ ਇੱਕ ਆਵੇ। ਇੱਥੇ ਤਾਂ ਜ਼ੀਰੋ ਆ ਜਾਂਦੀ ਦੂਏ ਦੇ ਨਾਲ, ਪਰ ਇੱਥੇ ਇੱਕ ਨਹੀਂ ਆਉਂਦਾ ਪਿਆ, ਫਿਰ ਦੋ ਨਹੀਂ। ਜੇ ਆਪਾਂ ਚਾਰ ਲਿਖਦੇ ਇੱਥੇ ਤਾਂ ਵੀ ਚਾਰ ਪੰਜ ਆ ਵੀਹ, ਹਾਸਲ ਬੇਟਾ ਦੋ ਆ ਗਏ। ਜਦੋਂ ਤਾਂ ਚਾਰ ਤੀਏ ਬਾਰਾਂ ਤੇ ਦੋ ਚੌਦਾਂ, ਫਿਰ ਇੱਥੇ ਚਾਰ ਆਉਂਦਾ ਪਿਆ, ਇਹ ਵੀ ਪੋਸੀਬਲ ਨਹੀਂ ਹੈਗਾ। ਠੀਕ ਹੈ, ਜੇ ਆਪਾਂ ਬੇਟਾ ਛੇ ਲਾਉਂਦੇ ਆ ਇੱਥੇ, ਛੇ ਪੰਜ ਆ ਤੀਹ, ਹਾਸਲ ਤਿੰਨ ਆ ਗਏ, ਛੇ ਤੀਏ ਅਠਾਰਾਂ ਤੇ ਤਿੰਨ ਇੱਕੀ, ਤਾਂ ਇੱਥੇ ਬੇਟਾ ਛੇ ਆਊਗਾ ਐਸ ਸਟਾਰ ਦੀ ਜਗ੍ਹਾ ਦੇ ਉੱਤੇ। ਗੱਲ ਸਮਝ ਲੱਗ ਗਈ? ਫੇਰ ਇਹ ਕੰਡੀਸ਼ਨ ਫੁੱਲ ਫੋਰ, ਛੇ ਪੰਜ ਆ ਤੀਹ, ਹਾਸਲ ਬੇਟਾ ਆ ਗਏ ਇੱਥੇ ਤਿੰਨ, ਛੇ ਤੀਏ ਅਠਾਰਾਂ ਤੇ ਤਿੰਨ ਇੱਕੀ, ਅੱਗੇ ਆ ਗਏ ਬੇਟਾ ਹਾਸਲ ਦੋ।
ਛੇ ਏਕਮ ਛੇ ਤੇ ਦੋ ਅੱਠ, ਇੱਥੇ ਅੱਠ ਆ ਜਾਣੇ ਸਟਾਰ ਤੇ ਆਟੋਮੈਟਿਕਲੀ, ਠੀਕ ਹੈ। ਤਾਂ ਹੁਣ ਆ ਪੰਜ ਤੇ ਜ਼ੀਰੋ ਐਸ ਸਟਾਰ ਦੀ ਜਗ੍ਹਾ ਦੇ ਉੱਤੇ ਪੰਜ ਆ ਜਾਊਗਾ। ਤਾਂ ਬੇਟਾ ਇਹ ਸਾਰਾ ਸਵਾਲ ਆ ਸਾਡਾ, ਸਾਰੇ ਸਟਾਰ ਕੰਪਲੀਟ ਹੋ ਗਏ, ਸਟਾਰ ਵਾਲੇ ਕਾਲਮ ਆ ਜਿਹੜੇ। ਸੋ ਇਹ ਸੀਗਾ ਬੇਟਾ ਦੋ ਦਸ਼ਮਲਵ ਚਾਰ ਦਾ ਆਖਰੀ ਸਵਾਲ ਸੀ। ਤਿੰਨ ਇਹ ਬੇਟਾ ਮੈਂ ਛੱਡਿਆ ਸੀ, ਸੋਚਿਆ ਸੀ ਇਹਦੇ ਨਾਲ ਦੇ ਹੋਰ ਸਵਾਲ ਹੋਣਗੇ, ਇਕੱਠੇ ਕਰ ਲਵਾਂਗੇ, ਪਰ ਹੋਰ ਇਹਦੇ ਨਾਲ ਦੇ ਸਵਾਲ ਆ ਜਿਹੜੇ ਉਹ ਨਹੀਂ ਪਾਏ ਗਏ। ਤੇ ਸੋ ਬੇਟਾ ਇਹਦੇ ਨਾਲ ਦੋ ਪੁਆਇੰਟ ਚਾਰ ਅਭਿਆਸ ਖਤਮ ਹੋ ਕੰਪਲੀਟ ਹੋ ਗਈ। ਤੇ ਅਗਲੇ ਜਿਹੜੇ ਸਵਾਲ ਹੈਗੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।